ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਮੁੰਡਾ ਚਿੱਟਾ ਵੇਚਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ ਵੀ ਸਾਡਾ ਮੁੰਡਾ ਠੀਕ ਹੋ ਜੇ। ਚਿੱਟਾ ਵੇਚਦਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਨਾ ਚਿੱਟਾ ਮੁੰਡਾ ਲਾਉਂਦਾ ਹੋਵੇ, ਨਾ ਵੇਚਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਘਰ ਉੱਪਰ ਦੀ ਕਣ ਪਾਏ ਹੋਣਾ, ਚਿੱਟਾ ਵੇਚਦਾ ਹੋਵੇ, ਨਾ ਪੀਂਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਮਾਤਾ ਨੇ ਪੁੱਤ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਨਾ ਚਿੱਟਾ ਵੇਚਦਾ ਹੋਵੇ, ਨਾ ਪੀਂਦਾ ਹੋਵੇ, ਕਣ ਪਾਇਆ ਹੋਵੇ।
ਆ ਜਾ ਮਾਤਾ।
ਮੁੰਡੇ ਦੇ ਉੱਪਰ ਦੀ ਕਣ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ? ਮੋਹਾਲੀ ਤੋਂ ਆਇਆ। ਚਿੱਟਾ ਕੌਣ ਪੀਂਦਾ ਫਕਰਾ? ਕੌਣ ਪੀਂਦਾ ਚਿੱਟਾ? ਛੋਟਾ ਭਾਈ ਆ। ਚੱਲੀ ਬਾਬਾ।
ਉਹ ਚੱਲੇ ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ,
ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ, ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ।
ਮੋਹਾਲੀ ਤੋਂ ਆਇਆ ਬੱਕਰਾ, ਮੋਹਾਲੀ ਦਾ ਤਾਂ ਹੈ ਨਹੀਂਗਾ। ਪਿੰਡ ਕਿਹੜਾ? ਚੱਲ ਬੱਕਰਾ ਉਪੜਾ ਪਿੰਡ।
ਉਹ ਚੱਲੇ ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ,
ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ, ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ।
ਭੱਜ ਓਏ, ਚਿੱਟਾ ਵੇਚਣ ਕੌਣ ਲੱਗ ਗਿਆ ਜੀ? ਹੈ ਬੱਕਰਾ ਜੇਲ੍ਹ ਵੀ ਵਗ ਗਿਆ ਦੀ। ਜੇ ਕਿਰਪਾ ਹੋ ਜੇ, ਕੰਮੇ ਠੀਕ ਹੋ ਜੇ ਬੱਕਰਾ। ਚੱਲੀ ਬਾਬਾ ਓਏ।
ਉਹ ਚੱਲੇ ਵਾਲੇ ਸਾਧ ਨਾਲ ਜਿਹਨੇ ਜਿਹਨੇ ਲਾਈ ਐ,
ਚੱਲੇ ਵਾਲੇ ਸਾਧ ਨਾਲ ਜਿਹਨੇ ਜਿਹਨੇ ਲਾਈ ਐ,
ਦੁਨੀਆ ਦੀ ਖੁਸ਼ੀ ਉਹਨੇ ਝੋਲੀ ਵਿੱਚ।
ਸਪਲੈਂਡਰ ਮੋਟਰਸਾਈਕਲ ਕਿਵੇਂ ਭੱਜ ਗਏ ਦੀ? ਸਪਲੈਂਡਰ ਮੋਟਰਸਾਈਕਲ ਕਿੱਥੇ ਆ? ਹੈ ਭਾਗਿਆ ਕਿੱਥੇ ਦੀ? ਮੋਟਰਸਾਈਕਲ ਚੱਕ ਕੇ ਕੌਣ ਲੈ ਗਿਆ ਦੀ? ਛੋਟਾ ਭਾਈ। ਚੱਲ ਬਾਬਾ ਓਏ।
ਉਹ ਤਾਈਓ ਸੰਗਤ ਦੁਆਰੇ ਤੇਰੇ ਆਣ ਖੜੀ ਐ,
ਸੰਗਤ ਦੁਆਰੇ ਤੇਰੇ ਆਣ ਖੜੀ ਐ।
ਚੱਲੇ ਆਖਦੇ ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ,
ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ, ਕਹਿੰਦੇ ਮੇਰੇ ਸਾਥ ਵਿੱਚ ਕਲਾ ਬੜੀ ਐ।
ਜੇ ਕਿਰਪਾ ਹੋ ਜੇ, ਕੰਮੇ ਠੀਕ ਹੋ ਜੇ ਬੱਕਰਾ। ਪਰਦੇ 'ਚ ਰੱਖ ਲਈਏ ਕਿ ਦੱਸ ਦਈਏ? ਪਰਦੇ 'ਚ ਰੱਖੀਏ ਹੈ। 4 ਗ੍ਰਾਮ ਚਿੱਟਾ ਰੂੜੀ ਦੇ ਵਿੱਚ ਕਿਹਨੇ ਦੱਬਿਆ ਦੀ ਹੈ? ਤੇਰੇ ਭਾਈ ਨੇ। ਲੈ ਕਿਰਪਾ ਹੋ ਜੋ, ਠੀਕ ਹੋ ਜੋ ਬੱਕਰਾ। ਚੱਲੀ ਬਾਬਾ ਹੋਰ।
ਉਹ ਚੱਲੇ ਵਾਲਾ ਸਾਥ ਮੇਰਾ ਦਿਲਾਂ ਦੀਆਂ ਜਾਣਦਾ,
ਚੱਲੇ ਵਾਲਾ ਸਾਥ ਮੇਰਾ ਦਿਲਾਂ ਦੀਆਂ ਜਾਣਦਾ।
ਚੱਕਿਆ ਭਰੋਸਾ ਮੈਂ ਤਾਂ ਸਾਰਾ ਤੇਰੇ ਨਾਮ ਦਾ,
ਚੱਕਿਆ ਭਰੋਸਾ ਮੈਂ ਤਾਂ ਸਾਰਾ ਤੇਰੇ ਨਾਮ ਦਾ,
ਚੱਕਿਆ ਭਰੋਸਾ ਮੈਂ ਤਾਂ ਸਾਰਾ ਤੇਰੇ ਨਾਮ ਦਾ,
ਚੱਕਿਆ ਭਰੋਸਾ ਮੈਂ ਤਾਂ ਸਾਰਾ ਤੇਰੇ ਨਾਮ ਦਾ।